ਨਕੋਦਰ ਅਧੀਨ ਪੈਂਦੇ ਪਿੰਡ ਉੱਗੀ ਵਿਖੇ ਪੁਲਿਸ ਪ੍ਰਸ਼ਾਸਨ ਵੱਲੋਂ ਕਾਂਗਰਸ ਪਾਰਟੀ ਦੇ ਬਲਾਕ ਪ੍ਰਧਾਨ ਤਰਲੋਚਨ ਸਿੰਘ ਤੋਚੀ, ਆਪ ਦੇ ਬਲਾਕ ਪ੍ਰਧਾਨ ਸੁਰਿੰਦਰ ਬਾਠਲਾ ਅਤੇ ਦਰਜਨਾਂ ਲੋਕਾਂ ਤੇ ਵੱਖ-ਵੱਖ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਕਰਨ ਦੇ ਰੋਸ ਵਜੋਂ ਪਿੰਡ ਦੀ ਗ੍ਰਾਮ ਪੰਚਾਇਤ ਤੇ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਵੱਲੋਂ ਨਕੋਦਰ ਕਪੂਰਥਲਾ ਮੁੱਖ ਮਾਰਗ ਬੰਦ ਕਰਕੇ ਆਵਾਜਾਈ ਠੱਪ ਰੱਖੀ ਗਈ ਤੇ ਪੁਲਿਸ ਪ੍ਰਸ਼ਾਸਨ ਤੇ ਆਪ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ। ਇਸ ਮੌਕੇ ਭਾਰੀ ਇਕੱਠ ਨੂੰ ਸੰਬੋਧਨ ਕਰਦਿਆਂ ਵੱਖ-ਵੱਖ ਬੁਲਾਰਿਆਂ ਨੇ ਕਿਹਾ ਕਿ ਨਕੋਦਰ ਸਦਰ ਪੁਲਿਸ ਵੱਲੋਂ ਕਾਂਗਰਸ ਪਾਰਟੀ ਦੇ ਬਲਾਕ ਪ੍ਰਧਾਨ, ਆਪ ਦੇ ਬਲਾਕ ਪ੍ਰਧਾਨ ਸੁਰਿੰਦਰ ਬਾਠਲਾ ਤੇ ਦਰਜਨਾਂ ਦੇ ਕਰੀਬ ਵਿਅਕਤੀਆਂ ਤੇ ਸਿਆਸੀ ਦਬਾਅ ਦੇ ਕਾਰਨ ਝੂਠਾ ਮੁਕੱਦਮਾ ਦਰਜ ਕੀਤਾ ਗਿਆ ਹੈ, ਜਿਸ ਨੂੰ ਤੁਰੰਤ ਰੱਦ ਕੀਤਾ ਜਾਵੇ। ਜਲੰਧਰ ਤੋਂ ਮਨਜੀਤ ਮਾਨ ਦੀ ਰਿਪੋਰਟ।
ਅੱਡੇ ਦੇ ਸਾਰੇ ਸਾਥੀਆਂ ਦਾ, ਦੁਕਾਨਦਾਰਾਂ ਦਾ ਮੈਂ ਧੰਨਵਾਦ ਕਰਦਾ ਇਹਨਾਂ ਸਾਰੇ ਲੋਕਾਂ ਨੂੰ, ਕਿਉਂਕਿ ਜਿਨ੍ਹਾਂ ਨੇ ਥੋੜ੍ਹੀ ਜਿਹੀ ਸਾਡੀ ਬੇਨਤੀ ਕਰਨ ਦੇ ਲਈ ਸਾਰਿਆਂ ਨੇ ਦੁਕਾਨਾਂ ਖਾਲੀ ਕੀਤੀਆਂ।
ਅੱਜ ਜਿਹੜਾ ਤਿੰਨ ਦਿਨ ਪਹਿਲਾਂ ਉੱਗੀ ਚੌਂਕੀ ਥਾਣਾ ਨਕੋਦਰ ਸਦਰ ਦੇ ਵਿੱਚ ਅੱਠ ਜਣਿਆਂ ਦੇ ਪਰਚਾ, ਨਜਾਇਜ਼ ਝੂਠਾ ਪਰਚਾ ਕੀਤਾ, ਜਿਹਦੇ ਵਿੱਚ ਖੋਹ ਦਾ ਪਰਚਾ ਕੀਤਾ, ਚੋਰੀ ਦਾ ਪਰਚਾ ਕੀਤਾ ਵੀ ਸੱਤਰ ਹਜ਼ਾਰ ਰੁਪਏ ਚੋਰੀ ਹੋ ਗਿਆ।
ਤੇ ਇਹਨਾਂ ਨੂੰ ਸਭ ਤੋਂ ਵੱਡਾ ਜੋ ਮੈਨੂੰ ਕਹਿਣਾ ਪੈਣਾ, ਜਿਨ੍ਹਾਂ ਦੀ ਆਪਣੀ ਕਮਾਈ ਜਿਹੜੀ ਆ ਉਹ ਨਹੀਂ ਹੋ ਸਕਦੀ, ਇਸ ਗੱਲ ਦਾ ਸਾਨੂੰ ਦੁੱਖ ਆ ਬਹੁਤ ਵੱਡੇ ਪੱਧਰ ਤੇ।
ਉਹ ਪਰਚਾ ਇੱਕ ਨਜਾਇਜ਼ ਕਬਜ਼ਾ ਕਰਦਾ ਹੋਇਆ ਇਨਸਾਨ ਨੂੰ ਰੋਕਣ ਗਏ, ਜਿਹੜਾ ਕਿ ਪੁਲਿਸ ਚੌਂਕੀ ਦੇ ਮੂਹਰੇ ਆ। ਉਹਨੂੰ ਰੋਕਣ ਜਾਣ ਤੇ ਜਿਹੜੇ ਪਿੰਡ ਦੀ ਪੰਚਾਇਤ, ਪਿੰਡ ਦੇ ਇਲਾਕੇ ਦੇ ਪਿੰਡ ਦੇ ਮੋਹਤਬਰ ਸੱਜਣ ਗਏ ਆ, ਕਿਉਂਕਿ ਪਿੰਡ ਉਹ ਖੁਦ ਕਾਸ਼ਤ, ਉਹਦੇ ਵਿੱਚ ਪੰਚਾਇਤ ਬੋਰਡ ਦੀ ਜਗ੍ਹਾ ਭਾਵੇਂ ਬੱਕਰ ਬੋਰਡ ਦੀ ਆ ਔਰ ਗੌਰਮੈਂਟ ਦੀ ਜਗ੍ਹਾ ਤੇ ਪਿੰਡ ਦੀ ਪੰਚਾਇਤ ਦਾ ਫਰਜ਼ ਬਣਦਾ ਕਿ ਜੋ ਪੰਚਾਇਤ ਦੀ ਜਗ੍ਹਾ ਉਹਦੀ ਹਿਫਾਜ਼ਤ ਕਰੇ।
ਪਰ ਇਹਦਾ ਜ਼ਿੰਮੇਵਾਰ ਇਹ ਪ੍ਰਸ਼ਾਸਨ ਆ, ਜਿਹੜਾ ਮੌਜੂਦਾ ਸਰਕਾਰ ਆ। ਇਹ ਐਮਐਲਏ ਜਦੋਂ ਗਾਂਹ ਤੁਹਾਡੇ ਕੋਲ ਵੋਟਾਂ ਮੰਗਣ ਆਊ ਤੇ ਫਿਰ ਤੁਸੀਂ ਇਹ ਗੱਲਾਂ ਜਿਹੜੀਆਂ ਨੋਟ ਕਰਕੇ ਰੱਖਿਆ ਕਰੋ ਵੀ ਇਹਨਾਂ ਨੂੰ ਪੁੱਛਿਆ ਕਰੋ ਵੀ ਅਸੀਂ ਤੁਹਾਨੂੰ ਸਾਡੇ ਵਕਤ ਆ ਗੱਲ ਹੋਰ ਸੀ, ਤੁਸੀਂ ਕਬਜ਼ਾ ਕਰਵਾਇਆ ਸੀ ਤੇ ਨਜਾਇਜ਼ ਸਾਡੀ ਪੰਚਾਇਤ ਦੇ ਤੁਸੀਂ ਕਬਜ਼ੇ ਕਰਾਈ ਸੀ, ਉਸ ਟਾਈਮ ਤੇ ਤਾਂ ਸਾਡਾ ਸਾਥ ਨਹੀਂ ਦਿੱਤਾ ਤੇ ਹੁਣ ਸਾਡੇ ਕੋਲ ਵੋਟਾਂ ਕਾਹਦੀਆਂ ਭਾਲਦੇ ਹੋ?
ਉਹਨੂੰ ਰੋਕਣ ਵਾਸਤੇ ਗਏ ਵੀ ਤੂੰ ਨਜਾਇਜ਼ ਕਬਜ਼ਾ ਨਾ ਕਰ, ਪਰ ਉਹਦੇ ਸਾਰੀਆਂ ਵੀਡੀਓ ਵੀ ਬਣੀਆਂ, ਸਾਰਾ ਕੁਝ ਬਣਿਆ, ਪਰ ਜਿਹਨੇ ਉਹਨੇ ਇੱਕ ਝੂਠਾ ਪਰਚਾ ਕਰਵਾਤਾ ਕਿ ਮੇਰਾ ਸੱਤਰ ਹਜ਼ਾਰ ਰੁਪਈਆ ਲੈ ਗਏ, ਮੇਰਾ ਡੀਵੀਆਰ ਲੈ ਗਏ। ਉਹ ਉਲਟਾ ਜਿਹੜੇ ਲੋਕ ਪੰਚਾਇਤ ਜਾਂ ਇਲਾਕੇ ਦੇ ਸਾਡੇ ਜਾਂ ਪਿੰਡ ਦੇ ਮੋਹਤਬਰ ਬੰਦੇ ਜਿਹੜੇ ਗਏ ਸੀ, ਉਹਨੂੰ ਲੈ ਕੇ ਉਹਨਾਂ ਦੇ ਝੂਠਾ ਪਰਚਾ ਦਿੱਤਾ।
ਸਮੇਂ ਸਮੇਂ ਦੇ ਪਿਛਲੀਆਂ ਘਟਨਾਵਾਂ ਨੂੰ ਚੇਤੇ ਰੱਖ ਕੇ ਆਉਣ ਵਾਲੀਆਂ ਸਰਕਾਰਾਂ ਨੂੰ ਬਣਾਉਣ ਤੋਂ ਪਹਿਲਾਂ ਐਨ ਖਿਆਲ ਨਾਲ ਵੋਟ ਪਾਉਣ ਤੋਂ ਪਹਿਲਾਂ ਆਪਣਾ ਮਨ ਬਣਾਇਆ ਕਰੋ ਤੇ ਜਦੋਂ ਜਿਹੜੇ ਵਾਅਦੇ ਕਰਦੀਆਂ, ਜਦੋਂ ਮੁੜ ਕੇ ਆਉਂਦੇ ਆ ਤੁਹਾਡੇ ਕੋਲ, ਇਹਨਾਂ ਨੂੰ ਪੁੱਛਿਆ ਜ਼ਰੂਰ ਕਰੋ।
ਪਰ ਚਲੋ ਉਸ ਤੋਂ ਬਾਅਦ ਅਸੀਂ ਐਸਐਸਪੀ ਸਾਹਿਬ ਨੂੰ ਕੱਲ੍ਹ ਮਿਲੇ ਸੀ, ਉਹਨਾਂ ਨੇ ਇਨਕੁਆਇਰੀ ਮਾਰਕ ਕੀਤੀ ਡੀਐਸਪੀ ਨਕੋਦਰ ਸਾਹਿਬ ਨੂੰ ਕਿ ਇਹਦਾ ਇਨਸਾਫ ਕੀਤਾ ਜਾਵੇ, ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਤੇ ਉਸ ਤੋਂ ਇਲਾਵਾ ਸਾਰੀ ਗੱਲ ਇਹ ਹੋ ਗਈ ਸੀ, ਤੈਅ ਹੋ ਗਈ ਸੀ ਕਿ ਆਪਾਂ ਜੋ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਉਮੀਦ ਰੱਖਦੇ ਹਾਂ ਕਿ ਉਹ ਸਾਨੂੰ ਇਹਦੇ 'ਚ ਇਨਸਾਫ ਦਿਵਾਊਗੀ।
ਆਪਾਂ ਭੁੱਲ ਜਾਂਦੇ ਆ, ਕੋਈ ਸਾਨੂੰ ਕਹਿ ਗਿਆ ਅਸੀਂ ਚੌਵੀ ਘੰਟਿਆਂ 'ਚ ਨਸ਼ੇ ਬੰਦ ਕਰ ਦਿਆਂਗੇ, ਕੋਈ ਕਹਿੰਦਾ ਵੀ ਅਸੀਂ ਮੰਨਣਾ ਮੈਂ ਗੁਟਕਾ ਸਾਹਿਬ ਦੀ ਸਹੁੰ ਖਾ ਲਈ ਮੈਂ ਕਰ ਦੂੰ, ਇਹ ਕਹਿੰਦਾ ਸੀ ਮੈਂ ਚੌਵੀ ਘੰਟਿਆਂ 'ਚ ਕਰ ਦੂੰਗਾ।
ਪਰ ਹੱਦ ਉਦੋਂ ਹੋ ਗਈ ਜਦੋਂ ਕੱਲ੍ਹ ਰਾਤੀ ਮੇਰਾ ਖਿਆਲ ਅੱਠ, ਸਾਢੇ ਅੱਠ, ਨੌ ਵਜੇ ਉਹੀ ਇਨਸਾਨ ਸੱਭਰਵਾਲ, ਜਿਹੜਾ ਪਿੰਡ ਰਹੀਮਪੁਰ ਤੋਂ ਸਰਪੰਚ ਵੀ ਆ, ਉਹਨੇ ਜੇਸੀਬੀ ਲਿਆ ਕੇ ਜਿਹੜੀਆਂ ਉੱਥੇ ਗੱਡੀਆਂ ਸਰਕਾਰੀ ਆਪਣੀਆਂ ਪੁਲਿਸ ਪ੍ਰਸ਼ਾਸਨ ਦੀਆਂ ਗੱਡੀਆਂ ਕੇਸ ਪ੍ਰਾਪਰਟੀ ਆ, ਉਹਨਾਂ ਨੂੰ ਪਰੇ ਕੀਤਾ ਕਿ ਦੁਬਾਰਾ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ।
ਕੀਤਾ ਕਿਸੇ ਨੇ ਵੀ ਨਹੀਂ, ਕਿਉਂਕਿ ਨਸ਼ੇ ਜਿਹੜੇ ਆ ਉਹ ਆਮ ਬੰਦੇ ਦਾ ਨਹੀਂ ਵਿਕਦਾ, ਇਹ ਜਿਹੜੇ ਸਰਕਾਰੀ ਨੁਮਾਇੰਦੇ ਆ, ਜਿਹੜੇ ਰਾਜ ਕਰਦੇ ਲੋਕ ਆ ਤਗੜੇ, ਇਹਨਾਂ ਦਾ ਹੀ ਵਿਕਦਾ।
ਪਰ ਉਹਦੇ ਰੋਸ ਵਜੋਂ, ਕਿਉਂਕਿ ਰਾਤ ਵੀ ਇਕੱਠੇ ਹੋਏ ਸੀ, ਉਹਦੇ ਵਜੋਂ ਇਹਨਾਂ ਨੇ ਅੱਜ ਸਾਰਾ ਧਰਨਾ ਦਿੱਤਾ ਤੇ ਇਨਸਾਫ ਚਾਹੁੰਦੇ ਆ ਕਿ ਇਹ ਪਰਚਾ ਜਿਹੜਾ ਝੂਠਾ ਕੀਤਾ ਉਹ ਕੈਂਸਲ ਕੀਤਾ ਜਾਵੇ।
ਇਹੋ ਹੀ ਬਾਹਰੋਂ ਲੈ ਕੇ ਆਉਂਦੇ ਆ, ਇਹੋ ਹੀ ਵਿਕਦੇ ਆ।
ਇਹਦੇ ਖਿਲਾਫ ਜਿੱਥੇ ਇਹਨੇ ਖੋਖਾ ਵੀ ਚੋਰੀ ਕੀਤਾ, ਉੱਥੋਂ ਪੁਲਿਸ ਦੀਆਂ ਗੱਡੀਆਂ ਵੀ ਪਰੇ ਕੀਤੀਆਂ, ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਇਹਦੇ ਖਿਲਾਫ ਪਰਚਾ ਕੀਤਾ।
ਤੇ ਪੁਲਿਸ ਇਹਨਾਂ ਦੀ ਰਾਖੀ ਕਰਦੀ ਆ ਉਹਨਾਂ ਨਸ਼ਿਆਂ ਦੀ। ਜੇ।